Jagbani ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਵਿਸ਼ੇਸ਼ ਇਜਲਾਸ ਦਾ ਵਿਧਾਨ ਸਭਾ ਵਿਖੇ ਅੱਜ ਦੂਜਾ ਦਿਨ ਹੈਗਾ। ਤਾਂ ਜਿਸ ਤਰੀਕੇ ਦੇ ਨਾਲ ਡੈਮਾਂ ਦੇ ਉੱਪਰ ਸੀਆਈਐਸਐਫ ਦੀ ਤੈਨਾਤੀ ਜੋ ਪਿਛਲੀ ਸਰਕਾਰ ਵੱਲੋਂ ਜੋ ਬਣਾਇਆ ਗਿਆ ਸੀ ਰੂਲ, ਉਸ ਨੂੰ ਹੁਣ ਅੱਜ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦੀ ਤਿਆਰੀ ਸਰਕਾਰ ਨੇ ਕਰ ਲਈ ਹੈ। ਤਾਂ ਉਹ ਪ੍ਰਸਤਾਵ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਲਿਆਂਦਾ ਜਾਵੇਗਾ। ਤਾਂ ਫਿਲਹਾਲ ਵਿਧਾਇਕਾਂ ਦਾ ਪਹੁੰਚਣਾ ਸ਼ੁਰੂ ਹੋ ਗਿਆ। ਥੋੜੀ ਦੇਰ ਬਾਅਦ ਪੰਜਾਬ ਵਿਧਾਨ ਸਭਾ ਇਜਲਾਸ ਦਾ ਦੂਜਾ ਦਿਨ ਦੀ ਕਾਰਵਾਈ ਦੀ ਸ਼ੁਰੂਆਤ ਹੋ ਜਾਵੇਗੀ। ਫਿਲਹਾਲ ਇੱਥੇ ਤਮਾਮ ਪਾਰਟੀਆਂ ਦੇ ਵਿਧਾਇਕ ਤੇ ਪਹੁੰਚੇ ਨੇ। ਗੁਰਪ੍ਰੀਤ ਬੰਨਾਵਾਲੀ ਸਾਡੇ ਨਾਲ ਨੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ ਜੋ ਕੱਲ ਸੀਐਮ ਸਾਹਿਬ ਵੀ ਬੋਲੇ ਕਿ ਡੈਮਾਂ ਦੀ ਸੇਫਟੀ ਹੁਣ ਪੰਜਾਬ ਪੁਲਿਸ ਕਰੇਗੀ, ਪਿਛਲੀ ਸਰਕਾਰ ਜੋ ਸੀਆਈਐਸਐਫ ਨੂੰ ਪੰਜਾਬ 'ਚ ਲਿਆਉਣ ਦਾ ਪ੍ਰਸਤਾਵ ਲਿਆਈ ਸੀਗੀ, ਉਸ ਤੋਂ ਬਾਅਦ ਸੀਐਮ ਸਾਹਿਬ ਇਹ ਕਹਿ ਰਹੇ ਨੇ ਕਿ ਨਫਰੀ ਵੀ ਵਧਾਈ ਜਾਊਗੀ, ਪੰਜਾਬ ਪੁਲਿਸ ਹੀ ਹੁਣ ਜਿਹੜੀ ਹੈਗੀ ਆ ਡੈਮਾਂ ਦੀ ਰਾਖੀ ਕਰੂ।
ਦੇਖੋ, ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਅੰਦਰ ਬੜਾ ਰੌਲਾ ਪਾਉਂਦੇ ਸੀਗੇ ਵੀ ਸੀਆਈਐਸਐਫ ਦੇ ਹਵਾਲੇ ਕੀਤਾ ਜਾ ਰਿਹਾ ਡੈਮਾਂ ਨੂੰ, ਉਹਦੀ ਜਿਹੜੀ ਹੈਗੀ ਆ ਉਹਦਾ ਜਿਹੜਾ ਮੁੱਢਲਾ ਢਾਂਚਾ ਤਿਆਰ ਕਰਨ ਵਾਲੇ, ਉਹਦਾ ਕਾਨੂੰਨ ਬਣਾਉਣ ਵਾਲੇ, ਕੇਂਦਰ ਸਰਕਾਰ ਨੂੰ ਮਾਨਤਾ ਦੇਣ ਵਾਲੇ, ਸੀਆਈਐਸਐਫ ਨੂੰ ਲਾਉਣ ਵਾਸਤੇ ਜਿਹੜੇ ਕਰਕੇ ਗਏ, ਉਹ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਦੀ ਸਰਕਾਰ ਸੀ, ਜਿਹਦਾ ਅੱਜ ਅਸੀਂ ਉਹਨਾਂ ਸਾਰੀ ਅਮੈਂਡਮੈਂਟ ਕਰਕੇ ਐਕਟ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਡੀ ਪੰਜਾਬ ਪੁਲਿਸ ਬੜੀ ਸક્ષਮ ਆ। ਜਦੋਂ ਹਰੀਕੇ ਪੱਤਣਾ ਜਿਹੜਾ ਪਾਕਿਸਤਾਨ ਦੇ ਬਿਲਕੁਲ ਬਾਰਡਰ ਦੇ ਨਾਲ ਆ, ਬਿਲਕੁਲ 20 ਕਿਲੋਮੀਟਰ ਤੇ ਦੂਰ ਤੇ ਆ, ਉੱਥੇ ਅਸੀਂ ਉਹਨਾਂ ਦੀ ਡੈਮਾਂ ਦੀ ਰੱਖਿਆ ਕਰ ਸਕਦੇ ਤੇ ਇਹ ਤਾਂ ਬਹੁਤ ਦੂਰ ਆ। ਇਹ ਇੱਕ ਤਰ੍ਹਾਂ ਦੇ ਢੰਗ ਨਾਲ ਸਾਡੇ ਡੈਮਾਂ ਤੇ ਕਬਜ਼ਾ ਕਰਨਾ ਸੀ, ਜਿਹਦੇ ਵਿੱਚ ਉਸ ਟਾਈਮ ਦੀ ਕਾਂਗਰਸ ਦੀ ਤੇ ਕੈਪਟਨ ਅਮਰਿੰਦਰ ਸਿੰਘ ਦੀ, ਇਹਨਾਂ ਦੀ ਸਾਰੀ ਕੈਬਨਿਟ ਦੀ ਕੰਸੈਂਟ ਸੀ, ਜਿਹਦੀ ਅੱਜ ਅਸੀਂ ਸਾਰੀ ਗੱਲ ਵਿਧਾਨ ਸਭਾ ਦੇ ਵਿੱਚ ਰੱਖਾਂਗੇ।
ਹੋਰ ਕਿਹੜੇ ਕਿਹੜੇ ਬਿੱਲ ਅੱਜ ਪੇਸ਼ ਕੀਤੇ ਜਾਣਗੇ ਵਿਧਾਨ ਸਭਾ?
ਦੇਖੋ, ਜਿਹੜਾ ਪੰਜਾਬ ਦਾ ਬੇਅਦਬੀਆਂ ਦਾ ਮੁੱਦਾ ਬਹੁਤ ਆ, ਉਹ ਭਾਵੇਂ ਕਿਸੇ ਵੀ ਗ੍ਰੰਥ ਦੀ ਹੋਵੇ, ਪਿਛਲੇ ਸਮੇਂ ਤੋਂ ਤੁਸੀਂ ਵੇਖਿਆਗਾ, ਅਗਲਾ ਕਹਿੰਦਾ ਮੰਦਬੁੱਧੀ ਸੀਗਾ ਤੇ ਉਹਨੇ ਬੇਅਦਬੀ ਕਰਤੀ। ਮੰਦਬੁੱਧੀ ਵਾਲਾ ਕੋਈ ਹੋਰ ਕੋਈ ਘਟਨਾ ਕਿਉਂ ਨਹੀਂ ਕਰਦਾ? ਕਿਉਂਕਿ ਕਾਨੂੰਨ ਲਚਕੀਲਾ ਗਾ। ਉਸ ਵਾਸਤੇ ਅੱਜ ਖਰੜਾ ਵਿਧਾਨ ਸਭਾ ਦੇ ਵਿੱਚ ਰੱਖਿਆ ਜਾਊਗਾ ਤੇ ਸਾਰਿਆਂ ਦੇ ਸੁਝਾਅ ਲਿੱਤੇ ਜਾਣਗੇ। ਜਿਹੜਾ ਵੀ ਕੋਈ ਸੁਝਾਅ ਦੇਣਾ ਚਾਹੁੰਦਾ, ਚਾਹੇ ਧਾਰਮਿਕ ਸ਼ਖਸੀਅਤ ਆ, ਕੋਈ ਲੀਗਲ ਆ, ਕੋਈ ਵੱਡੀ ਸ਼ਖਸੀਅਤ ਆ, ਜਿਹੜਾ ਕਿ ਅੱਗੇ ਤੋਂ ਕੋਈ ਜੁਰਤ ਨਾ ਕਰ ਸਕੇ ਕਿ ਬੇਅਦਬੀ ਕਰ ਸਕੇ।
ਇਸ ਚੀਜ਼ ਨੂੰ ਲੈ ਕੇ ਵਿਰੋਧੀ ਧਿਰਾਂ ਕਾਫੀ ਸਵਾਲ ਚੁੱਕ ਰਹੀਆਂ ਨੇ, ਚਾਹੇ ਲੈਂਡ ਪੂਲਿੰਗ ਵਾਲਾ ਮੁੱਦਾ ਹੋਵੇ, ਲਾਅ ਐਂਡ ਆਰਡਰ ਦੀ ਸਥਿਤੀ ਹੋਵੇ, ਇਹ ਤਮਾਮ ਚੀਜ਼ਾਂ ਨੂੰ ਲੈ ਕੇ ਵਿਰੋਧੀ ਧਿਰ।
ਮੈਂ ਕਹਿੰਦਾ ਵੀ ਵਿਰੋਧੀ ਬਾਹਰ ਨਾ ਬੋਲਣ, ਮੀਡੀਆ 'ਚ ਨਾ ਬੋਲਣ, ਅੱਜ ਅੰਦਰ ਬਹਿ ਕੇ ਬੋਲਣ ਤੇ ਤੁਸੀਂ ਵੇਖੋਗੇ 5-10 ਮਿੰਟਾਂ ਨੂੰ ਬਾਹਰ ਆਉਣਗੇ, ਕਿਉਂਕਿ ਅੰਦਰ ਤਾਂ ਉਹਨਾਂ ਸੁਣ ਨਹੀਂ ਸਕਦੇ, ਕਿਉਂਕਿ ਦਲੀਲ ਨਹੀਂ ਕੋਈ। ਬਾਹਰ ਆ ਕੇ ਖਹਿਰਾ ਤਾਂ ਬਿਲਕੁਲ ਹੀ ਰਹਿ ਸਕਦਾ, ਜਦੋਂ ਤੁਹਾਡੇ ਸਾਰੇ ਮਾਈਕ ਆ ਜਾਂਦੇ ਤੇ 5 ਮਿੰਟਾਂ ਦੇ ਅੰਦਰ ਅੰਦਰ ਬਾਹਰ ਨੂੰ ਭੱਜਦਾ। ਉਹ ਹੁਣ ਵੀ 5 ਮਿੰਟਾਂ ਬਾਅਦ ਤੁਹਾਨੂੰ ਦੇਖੋਗੇ ਵਾਕਆਊਟ ਕਰਕੇ ਆਉਣਗੇ।
ਤਾਂ ਇੱਥੇ ਕਾਂਗਰਸ ਦੇ ਵਿਧਾਇਕ ਵੀ ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰਗਟ ਸਿੰਘ ਇੱਥੇ ਪਹੁੰਚੇ ਹੋਏ ਨੇ। ਪਰਗਟ ਜੀ, ਇੱਕ ਸਵਾਲ, ਸੀਆਈਐਸਐਫ ਦੇ ਡੈਮਾਂ ਦੇ ਉੱਪਰ ਸੇਫਟੀ ਜਿਹੜੀ ਹੈਗੀ ਹੁਣ ਪੰਜਾਬ ਪੁਲਿਸ ਕਰੇਗੀ, ਕੱਲ ਸੀਐਮ ਸਾਹਿਬ ਬੋਲੇ ਹੈਗੇ ਨੇ। ਇਸ ਤੋਂ ਇਲਾਵਾ ਪੰਜ ਬਿੱਲ।
ਚੰਗੀ ਗੱਲ ਹੈ ਚੰਗੀ ਗੱਲ ਹੈ।
ਜੀ,
ਰਾਦਰ ਕਿ ਪਿਛਲੀ ਵਾਰੀ ਤਾਂ ਇਹ ਕਹਿੰਦੇ ਸੀ ਅਸੀਂ ਡੈਮ ਸੇਫਟੀ ਕਾਨੂੰਨ ਲੈ ਕੇ ਆਵਾਂਗੇ ਪੰਜਾਬ ਦਾ ਆਪਣਾ, ਉਹਦੇ ਤੋਂ ਕਾਹਨੂੰ ਪਿੱਛੇ ਹਟ ਗਏ?
ਇੱਕ ਬੇਅਦਬੀ ਵਾਲਾ ਜਿਹੜਾ ਬਿੱਲ ਡਰਾਫਟ ਜਿਹੜਾ ਅੱਜ ਕੀਤਾ ਜਾਏਗਾ, ਉਸ ਤੋਂ ਬਾਅਦ ਕਹਿੰਦੇ ਜਿਵੇਂ ਪਾਰਲੀਮੈਂਟ 'ਚ ਕਮੇਟੀ ਬਣਦੀ ਹੈ, ਉਹ ਕਮੇਟੀ ਵੀ ਬਣੇਗੀ, ਉਸ ਤੋਂ ਬਾਅਦ ਕਿਵੇਂ ਦੇਖਦੇ ਹੋ ਕਿ ਇਸ ਚੀਜ਼ ਦੇ ਵਿੱਚ?
ਚੰਗੀ ਗੱਲ ਹੈ, ਕਿਉਂਕਿ ਇਹਦੇ ਤੇ ਨਜ਼ਰਸਾਨੀ ਹੋਣੀ ਚਾਹੀਦੀ ਆ, ਕਿਉਂਕਿ ਤੁਸੀਂ ਹਾਰਸ਼ਰ ਕਾਨੂੰਨ ਭਾਵੇਂ ਲੈ ਆਓਗੇ, ਬਟ ਅਲਟੀਮੇਟਲੀ ਜੋ ਪਹਿਲਾਂ ਹੋਇਆ ਉਹਦੇ ਵਿੱਚ ਤੁਸੀਂ ਇੰਪਲੀਮੈਂਟੇਸ਼ਨ ਹੋ ਗਈ, ਬੇਅਦਬੀਆਂ ਵਾਲਿਆਂ ਨੂੰ ਇਨਸਾਫ ਮਿਲ ਗਿਆ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਾਂਗਰਸ ਦੇ ਵਿਧਾਇਕ ਵੀ ਇੱਥੇ ਪਹੁੰਚੇ ਹੈਗੇ ਨੇ, ਤਾਂ ਬੀਜੇਪੀ ਦੇ ਵੀ ਜੰਗੀ ਲਾਲ ਵੀ ਇੱਥੇ ਪਹੁੰਚੇ ਹੋਏ ਹੈਗੇ ਨੇ। ਤਾਂ ਤਮਾਮ ਵਿਧਾਇਕ ਇੱਥੇ ਪਹੁੰਚ ਰਹੇ ਨੇ। ਤਾਂ ਰਾਣਾ ਗੁਰਜੀਤ ਜਿਹੜੇ ਹੈਗੇ ਨੇ ਕਾਂਗਰਸ ਦੇ ਆਗੂ, ਉਹ ਵੀ ਇੱਥੇ ਪਹੁੰਚੇ ਹੈਗੇ ਨੇ। ਕੀ ਕਹਿ ਰਹੇ ਨੇ, ਇਹ ਵੀ ਸੁਣ ਲਓ।
ਬੇਅਦਬੀ ਨੂੰ ਲੈ ਕੇ ਕਹਿੰਦੇ ਡਰਾਫਟ ਲਿਆਂਦਾ ਜਾ।
ਤੇ ਇਹ ਡਰਾਫਟ ਜਿਹੜਾ ਪਹਿਲਾਂ 2016 ਦੇ ਵਿੱਚ ਬੇਅਦਬੀ ਦੇ ਅਗੇਂਸਟ, ਉਸ ਵੇਲੇ ਅਕਾਲੀਆਂ ਦੀ ਸਰਕਾਰ ਸੀ, ਉਹਨਾਂ ਨੇ ਕਾਨੂੰਨ ਬਣਾਉਣ ਦੀ ਗੱਲ ਕੀਤੀ ਤੇ ਵਿਧਾਨ ਸਭਾ 'ਚ ਪਾਸ ਕਰਕੇ, ਪਹਿਲਾਂ ਯਾਰ ਤੁਸੀਂ ਬੋਲ ਲਓ, ਫਿਰ ਮੈਂ ਬੋਲ ਲਊ।
ਯਾਰ, ਮਾਈਕ ਕਿਉਂ ਨਹੀਂ ਥੱਲੇ ਰੱਖਦੇ ਯਾਰ? ਨੀਚੇ ਰੱਖ ਲਓ ਨਾ ਜੀ। Sir, continue please.
2016 ਦੇ ਵਿੱਚ ਅਕਾਲੀ ਦਲ ਨੇ ਸੈਸ਼ਨ 'ਚ ਡਿਸਕਸ ਕਰਕੇ ਤੇ ਸਜ਼ਾ ਦੇਣ ਦੀ ਗੱਲ ਕੀਤੀ ਤੇ ਉਹ ਭਾਰਤ ਸਰਕਾਰ ਨੂੰ ਭੇਜਿਆ ਤੇ ਭਾਰਤ ਸਰਕਾਰ ਨੇ ਕਿਹਾ ਕਿ ਤੁਸੀਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਆ, ਬਾਕੀ ਧਰਮਾਂ ਦੀ ਗੱਲ ਨਹੀਂ ਕੀਤੀ, ਸੈਕੂਲਰ ਸੋਚ ਦੇ ਨਾਲ ਇਹਨੂੰ ਸੋਧ ਕੇ ਭੇਜਿਆ ਜਾਵੇ। ਤੇ ਸਾਡੀ ਸਰਕਾਰ ਨੇ ਫਿਰ 2018 ਦੇ ਵਿੱਚ ਇਹਨੂੰ ਸੋਧ ਕੇ ਭੇਜਿਆ ਤੇ ਉਹਨਾਂ ਦਾ ਕੀ ਜਵਾਬ ਆਇਆ, ਅੱਜ ਤਾਈਂ ਜਨਤਕ ਨਹੀਂ ਹੋਇਆ। ਤੇ ਮੈਂ ਸਮਝਦਾ ਉਹ ਜਿਹੜਾ ਜਵਾਬ ਆਇਆ ਪਹਿਲਾਂ ਜਨਤਕ ਕਰਨਾ ਚਾਹੀਦਾ, ਲੋਕ ਤਿਆਰੀ ਕਰਕੇ ਆਉਣ। ਬੇਅਦਬੀ ਦਾ ਦੁੱਖ ਸਭ ਨੂੰ ਆ ਔਰ ਅਸੀਂ ਵੀ ਚਾਹੁੰਦੇ ਆ ਗੁਰੂ ਦੀ ਬੇਅਦਬੀ ਦਾ ਇਨਸਾਫ ਹੋਣਾ ਚਾਹੀਦਾ। ਤੇ ਸਰਕਾਰਾਂ ਆਉਂਦੀਆਂ, ਗੱਲਾਂ ਕਰਦੀਆਂ, ਚਲੇ ਜਾਂਦੀਆਂ ਤੇ ਸਾਡੇ ਵਾਲਿਆਂ ਨੇ ਤਾਂ ਭੁਗਤ ਲਿਆ, ਲੋਕਾਂ ਨੇ ਹਰਾ ਤੇ। ਤੇ ਇਹਨਾਂ ਨੂੰ 3.5 ਸਾਲ ਹੋ ਗਏ, ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗੀ। ਅੱਜ ਹੁਣ ਗੋਂਗਲੂਆਂ ਤੋਂ ਮਿੱਟੀ ਨਾ ਝਾੜੋ, ਠੋਸ ਕਦਮ ਲਈਏ ਗੁਰੂ ਦੀ ਬੇਅਦਬੀ ਦੇ ਉੱਤੇ। ਗੁਰੂ ਨੂੰ ਇਨਸਾਫ ਦੇਣ ਵਾਲੇ ਅਸੀਂ ਕੌਣ ਹੈ, ਲੇਕਿਨ ਦੋਸ਼ੀਆਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਰਾਣਾ ਜੀ, ਬਿੱਲ ਡਰਾਫਟ ਹੋ ਰਿਹਾ, ਸਜ਼ਾ ਕੀ ਹੋਣੀ ਚਾਹੀਦੀ ਹੈ, ਕੀ ਦੇਖਦੇ ਹੋ?
ਬਈ ਮੇਰੇ ਹਿਸਾਬ ਨਾਲ ਤਾਂ ਲਾਈਫ ਇੰਪ੍ਰਿਜ਼ਨਮੈਂਟ ਘੱਟੋ ਘੱਟ ਹੋਣੀ ਚਾਹੀਦੀ ਹੈ।
ਕਾਨੂੰਨ ਚ ਵੀ ਲਾਈਫ ਇੰਪ੍ਰਿਜ਼ਨਮੈਂਟ।
ਤੇ ਉਹ ਉਦੋਂ ਘੱਟ ਮੈਂ ਸਮਝਦਾ ਨਹੀਂ ਹੋਣੀ ਚਾਹੀਦੀ।
ਧਾਮੀ ਸਾਹਿਬ ਕਹਿੰਦੇ ਕਿ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਹਾਂਜੀ।
ਧਾਮੀ ਸਾਹਿਬ ਕਹਿੰਦੇ।
ਤੇ ਮੈਂ ਮੌਤ ਤੇ ਵੀ ਸਹਿਮਤ ਹਾਂ, ਮੈਂ ਮੌਤ ਤੇ ਵੀ ਸਹਿਮਤ ਹਾਂ। ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਵੱਧ ਤੋਂ ਵੱਧ ਮੌਤ ਹੈ। ਤੇ ਜੇ ਬੰਦਾ ਅੰਦਰ ਸੜੇ, ਇੱਕ ਨੂੰ ਫਾਂਸੀ ਲਾਤੀ, ਉਹ ਤਾਂ ਕੰਮ ਖਤਮ ਹੋ ਗਿਆ, ਅਸੀਂ ਬੜੀ ਛੇਤੀ ਭੁੱਲ ਜਾਈਦਾ। ਤੇ ਉਹਨੂੰ ਤਾਂ ਉਮਰ ਜਿੰਨੀ ਦੇਰ ਜਿੰਦਾ ਉਹਨੂੰ ਉਹਦਾ ਅਹਿਸਾਸ ਹੋਵੇ ਕਿ ਮੈਂ ਕਿੱਡੀ ਵੱਡਾ ਇੱਕ ਪਾਪ ਕੀਤਾ ਜਿਹਦੀ ਮੈਂ ਸਜ਼ਾ ਭੋਗ ਰਿਹਾ। ਉਹ ਰੋਜ਼ ਮਰੇ।
ਰਾਣਾ ਜੀ, ਸੀਐਮ ਨੇ ਪੀਐਮ ਮੋਦੀ ਤੇ ਜਿਹੜੀ ਟਿੱਪਣੀ ਕੀਤੀ, ਐਮਏ ਨੇ ਉਹਦੇ ਆਬਜੈਕਸ਼ਨ ਕੀਤਾ ਹੈ।
ਛੱਡੋ ਯਾਰ, ਇਹ ਵੱਡੇ ਬੰਦਿਆਂ ਦੀਆਂ ਗੱਲਾਂ, ਇਹਨਾਂ ਨੂੰ ਭਿੜਨ ਦਿਓ।
ਰਾਣਾ ਸਾਹਿਬ, ਸੈਸ਼ਨ ਐਕਸਟੈਂਡ ਨੂੰ ਲੈ ਕੇ ਕੋਈ ਆਇਆ ਕੋਈ ਲੈਟਰ ਤੁਹਾਡੇ ਕੋਲ? ਕਹਿੰਦੇ 2 ਦਿਨ ਵੱਧ ਸਕਦਾ ਹੋਰ।
ਮੈਂ ਕਹਿੰਦਾ ਜੀ ਇਹਨੂੰ 10 ਦਿਨ ਵਧਾਓ। ਅੱਜ ਸਾਰਿਆਂ ਨਾਲੋਂ ਵੱਡਾ ਮੁੱਦਾ ਕੀ ਹੈ ਪੰਜਾਬ 'ਚ? ਅੱਜ ਸਾਰਿਆਂ ਨਾਲੋਂ ਵੱਡਾ ਮੁੱਦਾ ਪੰਜਾਬ 'ਚ ਡਰੱਗ ਹੈ ਔਰ ਡਰੱਗ ਦੇ ਉੱਤੇ ਡਿਸਕਸ਼ਨ ਹੋਣੀ ਚਾਹੀਦੀ ਓਪਨ। ਇਹ ਨਹੀਂ ਕਿ ਤੁਸੀਂ 95 ਬੰਦੇ ਜਾਂ 94 ਬੰਦੇ ਤੁਹਾਡੇ ਆਪਣੇ ਨੇ, ਤੁਸੀਂ ਸਾਨੂੰ ਪ੍ਰੋ ਡਾਟਾ ਪਰ ਜਿਹੜਾ ਐਮਐਲਏ ਆ ਉਹਦੇ ਹਿਸਾਬ ਨਾਲ ਤੁਸੀਂ ਟਾਈਮ ਵੰਡ ਕੇ ਦੇ ਦਿਓ ਤੇ ਇੱਕ ਬੁਲਾਰੇ ਨੂੰ 2-2 ਮਿੰਟ ਆਉਣ, 2 ਮਿੰਟ ਚ ਕੀ ਗੱਲ ਕਰੇਗਾ? ਖੁੱਲਾ ਟਾਈਮ ਦਿਓ, ਖੁੱਲੀ ਡਿਸਕਸ਼ਨ ਹੋਵੇ ਡਰੱਗ ਤੇ, ਲਾਅ ਐਂਡ ਆਰਡਰ ਤੇ। ਇਹ ਅੱਜ ਲੋੜ ਹੈ ਪੰਜਾਬ ਦੀ।
ਰਾਣਾ ਜੀ,
ਖਾਲੀ ਖਾਲੀ ਰਾਜ ਕਰਨ ਲਈ ਨਹੀਂ ਸਾਨੂੰ ਲੋਕ ਭੇਜਦੇ।
ਬਿਕਰਮ ਸਿੰਘ ਮਜੀਠੀਆ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਕੱਲ ਵੀ ਕਹਿ ਰਹੇ ਸੀ ਕਿ ਉਹ ਪੁੱਛਣਗੇ ਕੱਲ ਨੂੰ ਵੀ ਤੁਸੀਂ ਪਹਿਲਾਂ ਕੀ ਕਹਿੰਦੇ ਰਹੇ, ਹੁਣ ਕੀ ਕਹਿੰਦੇ ਰਹੇ। ਇਸ ਮਾਮਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ?
ਗੱਲ ਹੈ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੇ ਨਾ ਤੇ ਪਹਿਲਾਂ ਕਦੇ ਟਿੱਪਣੀ ਕੀਤੀ ਤੇ ਨਾ ਮੈਂ ਅੱਜ ਕਰਾਂ। ਮੈਂ ਲੇਕਿਨ ਇਹ ਜ਼ਰੂਰ ਕਹਾਂਗਾ ਕਿ ਜਿਹੜਾ ਦੋਸ਼ੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਸਨ ਤਾਂ ਰਾਣਾ ਗੁਰਜੀਤ ਸਾਫ਼ ਤੌਰ ਤੇ ਇਹ ਕਹਿੰਦੇ ਨਜ਼ਰ ਆ ਰਹੇ ਲਗਾਤਾਰ ਨੇ ਕਿ ਬੇਅਦਬੀ ਤੌਰ ਤੇ ਕਹਿੰਦੇ ਨਜ਼ਰ ਆਏ ਸੀ ਕਿ ਕੋਈ ਅਜਿਹਾ ਕਲੋਜ਼ ਨਾ ਰਹਿ ਜਾਵੇ ਜਾਂ ਕੋਈ ਕਲੋਜ਼ ਇਹੋ ਜਿਹਾ ਨਾ ਵਿੱਚ ਪੈ ਜਾਵੇ ਜਿਹੜਾ ਨਵਾਂ ਬੇਅਦਬੀ ਮਾਮਲਿਆਂ ਨੂੰ ਲੈ ਕੇ ਜੋ ਨਵਾਂ ਕਾਨੂੰਨ ਬਣਾਉਣਾ ਹੈਗਾ ਕਿ ਉਸ ਨੂੰ ਲੈ ਕੇ ਕੋਈ ਗਲਤੀ ਨਾ ਹੋ ਜਾਵੇ। ਪੇਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਇੱਕ ਕਮੇਟੀ ਬਣਾਈ ਜਾਏਗੀ। ਕਮੇਟੀ ਦੇ ਵਿੱਚ ਮੈਂਬਰ ਕਿਹੜੇ-ਕਿਹੜੇ ਹੋਣਗੇ, ਕਿਹੜੀ-ਕਿਹੜੀ ਪਾਰਟੀ ਦੇ ਹੋਣਗੇ, ਇਹ ਅੱਜ ਕਲੀਅਰ ਹੋ। ਸਵਾਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਬਾਕੀ ਚਾਹੇ ਐਸਜੀਪੀਸੀ ਹੋਵੇ ਜਾਂ ਹੋਰ ਧਾਰਮਿਕ ਜਥੇਬੰਦੀਆਂ ਪੰਜਾਬ ਦੇ ਵਿੱਚ ਜੋ ਵੱਖ-ਵੱਖ ਧਰਮਾਂ ਦੀਆਂ ਹੈਗੀਆਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰੇ ਦੇ ਵਿੱਚ ਕੋਈ ਕਮੇਟੀ ਬਣਾਈ ਜਾਂਦੀ ਹੈਗੀ ਆ। ਤਾਂ ਮੁੱਖ ਮੰਤਰੀ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੇਅਦਬੀਆਂ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਹੋਵੇਗੀ। ਹਾਲਾਂਕਿ ਪਹਿਲਾਂ ਵੀ ਬੀਐਨਐਸ ਦੀ ਧਾਰਾ 298, 299 ਦੇ ਤਹਿਤ ਸਜ਼ਾਵਾਂ ਹੁੰਦੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਪੰਜਾਬ ਭਰ ਦੇ ਵਿੱਚ ਬੇਅਦਬੀਆਂ ਕਰਨ ਵਾਲੇ ਤੌਰ ਤੇ ਪਰੇਸ਼ਾਨ ਹੈਗੇ ਨੇ ਤਾਂ।
ਉਹ ਕਰਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਵਿਧਾਨ ਸਭਾ ਇਜਲਾਸ ਦਾ ਅੱਜ ਦੂਜਾ ਦਿਨ ਹੈ। ਫਿਲਹਾਲ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅੱਜ ਵਿਰੋਧੀ ਧਿਰਾਂ ਵੀ ਇਹ ਕਹਿ ਰਹੀਆਂ ਨੇ ਕਿ ਸਰਕਾਰ ਨੂੰ ਕਈ ਸਵਾਲ ਜਿਹੜੇ ਹੈਗੇ ਨੇ ਉਹ ਕਰਨਗੇ, ਤਾਂ ਹੰਗਾਮੇਪੂਰਨ ਇਹ ਇਜਲਾਸ ਹੋ ਸਕਦਾ ਹੈਗਾ। ਤਾਂ ਵਿਧਾਨ ਸਭਾ ਦੀ ਕਾਰਵਾਈ ਥੋੜੀ ਦੇਰ ਦੇ ਵਿੱਚ ਸ਼ੁਰੂ ਹੋਵੇਗੀ, ਤਾਂ ਉਸ ਤੋਂ ਬਾਅਦ ਕਾਂਗਰਸ ਲਗਾਤਾਰ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ ਚਾਹੇ ਉਹ ਡੈਮਾਂ ਦੀ ਸੇਫਟੀ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਹੁਣ ਸੁਰੱਖਿਆ ਦੇ ਵਿੱਚ ਲਗਾਈ ਜਾਵੇਗੀ ਡੈਮਾਂ ਤੇ, ਤਾਂ ਕਿਤੇ ਨਾ ਕਿਤੇ ਪਰਗਟ ਸਿੰਘ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਇਹ ਕਿਤੇ ਨਾ ਕਿਤੇ ਚੰਗਾ ਸਟੈਪ ਹੈਗਾ। ਪਰ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਆਗੂ ਕੀ ਕਹਿਣਗੇ, ਉਹ ਵੀ ਰਿਐਕਸ਼ਨ ਜਲਦੀ ਹੀ ਆਪਣੇ ਸਰੋਤਿਆਂ ਨੂੰ ਅਸੀਂ ਸੁਣਾਵਾਂਗੇ। ਪਰ ਜਿਸ ਤਰੀਕੇ ਦੇ ਨਾਲ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਬਿਆਨ ਸਾਹਮਣੇ ਆਉਂਦਾ, ਚਾਹੇ ਨੇਤਾ ਵਿਰੋਧੀ ਧਿਰ ਪ੍ਰਤਾਪ ਸਿੰਘ ਬਾਜਵਾ ਲੈ ਕੇ ਆਵਾਜ਼ ਚੁੱਕ ਰਹੇ ਨੇ, ਤਾਂ ਕਿਤੇ ਨਾ ਕਿਤੇ ਅੱਜ ਜਿਹੜਾ ਦੂਜਾ ਦਿਨ ਹੈਗਾ ਇਜਲਾਸ ਦਾ, ਉਸ ਦੇ ਵਿੱਚ ਹੰਗਾਮਾ ਜਿਹੜਾ ਉਹ ਹੋ ਸਕਦਾ ਹੈਗਾ। ਤਾਂ ਖਬਰ ਇਹ ਵੀ ਹੈ ਕਿ ਵਿਧਾਨ ਸਭਾ ਇਜਲਾਸ 2 ਦਿਨ ਦੇ ਲਈ ਹੋਰ ਵਧਾਇਆ ਜਾ ਸਕਦਾ ਹੈਗਾ, ਯਾਨੀ ਕਿ ਸੋਮਵਾਰ ਤੇ ਮੰਗਲਵਾਰ ਨੂੰ ਵੀ ਵਿਧਾਨ ਸਭਾ ਇਜਲਾਸ ਹੋ ਸਕਦਾ ਹੈਗਾ। ਵਿਧਾਨ ਸਭਾ ਤੋਂ ਵੀਡੀਓ ਜਰਨਲਿਸਟ ਆਕਾਸ਼ ਦੇ ਨਾਲ jagbani ਲਈ ਵਰੁਣ ਭੱਟ।